ਮੈਂ ਤੁਹਾਡੀ ਪਾਰਟੀ ਤੋਂ ਹੀ ਸ਼ੁਰੂਆਤ ਕਰਦਾ ਹਾਂ। ਇੱਕ ਨਾ sukhbir badal ਨੂੰ ਸਵਾਲ ਕੀਤਾ ਜਾਂਦਾ ਹੈ ਵਾਰ-ਵਾਰ ਕਿ sukhbir badal ਨੇ ਭਰਤੀ ਕਰਵਾਈ, sukhbir badal ਨੇ ਕਿਹਾ ਕਿ ਮੈਂ ਅਸਤੀਫਾ sukhbir badal ਨੂੰ ਹੀ ਦੇ ਦਿੱਤਾ, ਫਿਰ ਆਖਰ ਨੂੰ sukhbir badal ਨੇ sukhbir badal ਨੂੰ ਚੁਣ ਲਿਆ। ਕਹਿੰਦੇ ਤੁਹਾਡੇ ਤੇ ਵੀ ਫਿੱਟ ਹੁੰਦਾ ਹੈ ਕਿ ਤੁਸੀਂ sukhbir badal ਨੂੰ ਤਲਬ ਕੀਤਾ, ਤੁਸੀਂ ਕਮੇਟੀ ਬਣਾਈ, ਤੁਸੀਂ ਤਨਖਾਹ ਲਗਾਈ, ਤੁਸੀਂ ਸਜ਼ਾ ਦਿੱਤੀ, ਤੁਸੀਂ ਕਮੇਟੀ ਨੂੰ ਕਿਹਾ ਭਰਤੀ ਕਰੋ, ਤੁਸੀਂ ਕਮੇਟੀ ਤੋਂ ਭਰਤੀ ਕਰਵਾ ਲਈ, ਫਿਰ ਪ੍ਰਧਾਨ ਵੀ ਖੁਦ ਬਣ ਗਏ।
ਨਹੀਂ, ਇਸ ਤਰ੍ਹਾਂ ਦੀ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ, ਕਿਉਂਕਿ 2 ਦਸੰਬਰ ਤੋਂ 3 ਦਿਨ ਬਾਅਦ ਤੱਕ ਵੀ ਮੈਨੂੰ ਕੋਈ ਅੰਦਾਜ਼ਾ ਨਹੀਂ ਸੀ ਕਿ ਮੈਨੂੰ ਇਸ ਤਰ੍ਹਾਂ ਇਹ ਲੋਕ ਜਿਹੜੇ ਨੇ ਜ਼ਲੀਲ ਕਰਕੇ ਮੇਰੇ ਅਹੁਦੇ ਤੋਂ ਮੈਨੂੰ ਬਰਖਾਸਤ ਕਰ ਦੇਣਗੇ। ਇਹ ਪੋਸੀਬਿਲਿਟੀ ਤਾਂ ਤਾਂ ਹੁੰਦੀ ਕਿ ਜੇ ਮੈਨੂੰ ਇਸ ਗੱਲ ਦਾ ਪਤਾ ਹੁੰਦਾ ਕਿ ਮੈਨੂੰ ਮੇਰੇ ਅਹੁਦੇ ਤੋਂ ਬਰਖਾਸਤ ਕਰਨਗੇ।
ਹੂੰ
ਮੈਂ ਆਪਣੇ ਅਹੁਦੇ ਦੇ ਉੱਤੇ ਸੇਵਾ ਕਰਕੇ ਬੜਾ ਖੁਸ਼ ਸੀਗਾ। 2 ਦਸੰਬਰ ਦਾ ਜਿਹੜਾ ਹੁਕਮਨਾਮਾ ਹੋਇਆ, ਕਿਉਂਕਿ ਸਾਨੂੰ ਜਿਹੜੀ ਉਪਜੀਵਕਾ ਮਿਲਦੀ ਰਹੀ ਹੈ, ਪੈਸੇ ਮਿਲਦੇ ਰਹੇ ਹੈ, ਉਹ ਗੁਰੂ ਦੀ ਗੋਲਕ ਦੇ ਵਿੱਚੋਂ ਮਿਲਦੇ ਰਹੇ ਆ ਔਰ ਗੁਰੂ ਦੀ ਗੋਲਕ ਦੇ ਵਿੱਚ ਸੰਗਤ ਪਾਉਂਦੀ ਹੈ ਪੈਸੇ, ਨਾ ਕਿ ਕੋਈ ਪਾਰਟੀ ਪਾਉਂਦੀ ਹੈ, ਨਾ ਕੋਈ ਵਿਅਕਤੀ ਪਾਉਂਦਾ ਜੀ।
ਹੂੰ ਜੀ ਬਿਲਕੁਲ। ਹੂੰ
ਤੇ ਜਿਸ ਸੰਗਤ ਦੇ ਪੈਸੇ ਦੇ ਨਾਲ ਅਸੀਂ ਉਦਰ ਪੂਰਨਿਆਂ ਵਾਸਤੇ ਜਿਹੜਾ ਹੈ ਉਹ ਆਪਣਾ ਗੁਜ਼ਰ ਬਸਰ ਕਰਦੇ ਹਾਂ, ਤੇ ਉਸ ਸੰਗਤ ਦੇ ਜਿਹੜੀ ਹੈ ਭਾਵਨਾਵਾਂ ਦਾ ਖਿਆਲ ਰੱਖਣਾ ਇਹ ਸਾਡੀ ਡਿਊਟੀ ਸੀ, ਸਾਡਾ ਫਰਜ਼ ਸੀ।
ਹੂੰ ਹੂੰ
ਪੰਥਕ ਸਿਧਾਂਤਾਂ ਦੀ ਤਰਜਮਾਨੀ ਕਰਨੀ ਜਾਂ ਜਿਨ੍ਹਾਂ ਤਖਤਾਂ ਦੀ ਅਸੀਂ ਸੇਵਾ ਸੰਭਾਲ ਕਰ ਰਹੇ ਹਾਂ ਉਹਨਾਂ ਤਖਤਾਂ ਦੇ ਮਲਾਲ ਨੂੰ ਕਾਇਮ ਰੱਖਣਾ ਇਹ ਸਾਡੀ ਜ਼ਿੰਮੇਵਾਰੀ ਸੀ।
ਹੂੰ
ਅਸੀਂ 2 ਦਸੰਬਰ ਨੂੰ ਸਿਰਫ ਆਪਣੀ ਡਿਊਟੀ ਕੀਤੀ ਹੈ। ਅਸੀਂ ਸੰਗਤ ਦੀਆਂ, ਪੰਥ ਦੀਆਂ ਭਾਵਨਾਵਾਂ ਦੇ ਮੁਤਾਬਕ ਜਿਹੜਾ ਹੈ 2 ਦਸੰਬਰ ਨੂੰ ਫੈਸਲਾ ਕੀਤਾ ਹੈ।
ਹੂੰ
2 ਦਸੰਬਰ ਤੋਂ ਲੈ ਕੇ 10 ਫਰਵਰੀ ਤੱਕ ਮੈਂ ਆਪਣੇ ਘਰ ਦੇ ਵਿੱਚ ਬੜੇ ਆਰਾਮ ਦੇ ਨਾਲ ਬੈਠਾ ਸੀ।
ਠੀਕ ਹੈ।
ਇਹ ਮੈਨੂੰ ਟਰੋਲ ਕਰ ਰਹੇ ਸੀਗੇ, ਟਾਰਗੇਟ ਕਰ ਰਹੇ ਸੀ, ਮੀਡੀਆ ਦੇ ਵਿੱਚ ਵੱਖਰੇ ਵੱਖਰੇ ਬੁਲਾਰਿਆਂ ਤੋਂ ਮੇਰੇ ਖਿਲਾਫ ਅਨਾਪ ਸ਼ਨਾਪ ਬੁਲਾ ਰਹੇ ਸੀ। ਮੇਰਾ ਉਸ ਵੇਲੇ ਤੱਕ ਵੀ ਕੋਈ ਜਿਹੜਾ ਹੈ ਕਿਸੇ ਰਾਜਨੀਤਿਕ ਧੜੇ ਦੇ ਨਾਲ ਜੁੜਨਾ ਜਿਹੜਾ ਹੈ ਉਹ ਬਿਲਕੁਲ ਵੀ ਮੇਰੀ ਸੋਚ ਦੇ ਵਿੱਚ ਸ਼ਾਮਲ ਨਹੀਂ ਸੀ। 10 ਫਰਵਰੀ ਨੂੰ ਮੈਨੂੰ ਇਹ ਕਰ ਦਿੰਦੇ ਨੇ, ਡਿਸਮਿਸ ਕਰ ਦਿੰਦੇ ਨੇ, ਅਹੁਦੇ ਤੋਂ ਬਰਖਾਸਤ ਕਰ ਦਿੰਦੇ ਨੇ ਔਰ ਜਿਹੜੇ ਤਰੀਕੇ ਨਾਲ ਕੀਤਾ ਜਾਂਦਾ ਹੈ ਉਹ ਸਾਰੇ ਪੰਜਾਬ ਨੂੰ, ਸਿੱਖਾਂ ਨੂੰ ਪਤਾ ਹੈ।
10 ਫਰਵਰੀ ਤੱਕ ਤੁਹਾਨੂੰ ਲੱਗਦਾ
ਤਾਂ 10 ਫਰਵਰੀ ਤੋਂ ਬਾਅਦ ਇੱਕ ਮੀਟਿੰਗ ਦੇ ਵਿੱਚ ਮੈਨੂੰ ਪਹਿਲਾਂ ਤਾਂ ਮੇਰੇ ਘਰ ਆਉਂਦੇ ਨੇ ਇਹ ਜਿਹੜੇ ਸਾਰੇ ਆਗੂ ਜਿਹੜੇ ਨੇ, ਇਹ ਜਿਹੜੇ ਸੁਧਾਰ ਲਹਿਰ ਵਾਲੇ, ਹਾਂਜੀ, ਕਿ ਤੁਸੀਂ ਹੁਣ ਫਾਰਗ ਹੋ ਗਏ ਹੋ, ਤੁਹਾਨੂੰ ਅਹੁਦੇ ਤੋਂ ਜਿਹੜਾ ਫਾਰਗ ਕਰ ਦਿੱਤਾ ਤੇ ਤੁਹਾਡਾ ਅੱਗੇ ਕੀ ਪਲਾਨ ਹੈ?
ਕਿਹੜੇ ਵਾਲੇ? ਜਿਹੜਾ ਬਾਗੀ ਧੜਾ ਕਿਹਾ ਸੁਧਾਰ ਲਹਿਰ ਵਾਲੇ। ਹੂੰ ਹੂੰ
ਤੇ ਮੈਂ ਉਹਨਾਂ ਨੂੰ ਇਹੋ ਕਿਹਾ, ਮੇਰਾ ਕੋਈ ਪਲਾਨ ਨਹੀਂ, ਮੈਂ ਵਿਦੇਸ਼ ਦੇ ਵਿੱਚ ਜਾਣਾ, ਮੈਂ ਇੱਥੇ ਰਹਿਣਾ ਨਹੀਂ ਹੈ ਪੰਜਾਬ ਦੇ ਵਿੱਚ। ਜੋ ਮੇਰੇ ਨਾਲ ਇਹਨਾਂ ਨੇ ਕੀਤਾ ਹੈਗਾ ਮੈਂ ਉਸ ਨੂੰ ਮੈਂ ਬਿਲਕੁਲ ਵੀ ਚੰਗਾ ਨਹੀਂ ਸਮਝਦਾ।
ਤੁਸੀਂ ਦੇਸ਼ ਛੱਡਣ ਦਾ ਮਨ ਬਣਾ ਲਿਆ।
ਮੈਂ ਦੇਸ਼ ਛੱਡਣ ਦਾ ਮਨ ਬਣਾਇਆ ਹੋਇਆ ਸੀ, ਮੈਂ ਆਲਰੇਡੀ ਮੇਰੀ ਸੈਟਿੰਗ ਸਾਰੀ ਜਿਹੜੀ ਹੈ ਉਹ ਹੋ ਚੁੱਕੀ ਸੀ।
ਹੂੰ
ਮੈਂ ਇਹਨਾਂ ਨੂੰ ਕਿਹਾ, ਕਹਿੰਦੇ ਨਹੀਂ ਜੀ ਦੇਖੋ ਐਂ ਉਦਾਹਰਨਾਂ ਦੇ ਕੇ ਪੰਜਾਬ ਪ੍ਰੇਮ ਦੀਆਂ, ਪੰਥ ਪ੍ਰੇਮ ਦੀਆਂ। ਤਾਂ ਮੈਂ ਫਿਰ ਇਹਨਾਂ ਨੂੰ ਜਵਾਬ ਦਿੱਤਾ। ਫਿਰ ਇਹ ਦੂਸਰੇ ਵਾਰ ਮੈਨੂੰ ਮਿਲਦੇ ਨੇ, ਫਿਰ ਇਹ ਤੀਸਰੇ ਵਾਰ ਮੈਨੂੰ ਮਿਲਦੇ ਨੇ, ਤੇ ਮੈਂ ਇਹਨਾਂ ਨੂੰ ਹਰ ਵਾਰੀ ਜਿਹੜਾ ਜਵਾਬ ਦਿੱਤਾ ਕਿ ਮੈਂ ਇਸ ਖੇਤਰ ਦਾ ਨਹੀਂ ਆ, ਨਾ ਮੇਰੇ ਤੋਂ ਇਹ ਸੰਭਲਣਾ ਕੰਮ, ਨਾ ਹੀ ਮੇਰਾ ਇਸ ਖੇਤਰ ਨਾਲ ਵਾਹ ਵਾਸਤਾ ਹੈਗਾ। ਫਿਰ ਇੱਕ ਚੰਡੀਗੜ੍ਹ ਦੇ ਵਿੱਚ ਮਾਰਚ ਦੇ ਮਹੀਨੇ ਦੇ ਵਿੱਚ ਚੰਡੀਗੜ੍ਹ ਮੀਟਿੰਗ ਹੁੰਦੀ ਹੈ, ਉਹਦੇ ਵਿੱਚ ਫਿਰ ਮੈਨੂੰ ਇਹ ਬੁਲਾ ਕੇ, ਉਦੋਂ ਵੱਡੇ ਢੀਂਡਸਾ ਸਾਹਿਬ ਜਿਹੜੇ ਆ ਉਹ ਪੰਜ ਭੌਤਿਕ ਸਰੀਰ ਦੇ ਵਿੱਚ ਮੌਜੂਦ ਸੀ, ਤੇ ਉਹ ਮੈਨੂੰ ਕਹਿੰਦੇ ਨੇ ਕਿ ਜਦੋਂ ਜਦੋਂ ਵੀ ਇਸ ਤਰ੍ਹਾਂ ਕ੍ਰਾਈਸਿਸ ਆਇਆ ਸਿੱਖ ਲੀਡਰਸ਼ਿਪ ਦੇ ਵਿੱਚ, ਤਾਂ ਜਿਹੜੇ ਸਾਬਕਾ ਜਥੇਦਾਰ ਰਹੇ ਨੇ, ਉਦਾਹਰਨਾਂ ਦੇ ਕੇ ਮੈਨੂੰ ਦੱਸਿਆ ਕਿ ਉਹਨਾਂ ਨੇ ਹਮੇਸ਼ਾ ਕਮਾਂਡ ਸੰਭਾਲੀ ਹੈ।
ਜੀ। ਹੂੰ
ਤੁਸੀਂ ਇਹ ਸਵਾਰਥਪੁਣਾ ਹੋਊਗਾ ਜੇ ਤੁਸੀਂ ਆਪਣੇ ਪਰਿਵਾਰ ਲਈ ਵਿਦੇਸ਼ ਚਲੇ ਜਾਂਦੇ ਹੋ ਤੇ ਤੁਸੀਂ ਆ ਕੇ ਇਹਦੀ ਅਗਵਾਈ ਕਰੋ। ਤਾਂ ਉਸ ਵੇਲੇ ਫਿਰ ਮੈਂ ਕਿਹਾ ਜੀ ਕੋਈ ਗੱਲ ਨਹੀਂ, ਤੁਸੀਂ ਫਿਰ ਇੱਕ ਕੰਮ ਕਰੋ, ਤੁਸੀਂ ਜਿਹੜੀ ਪੰਜ ਮੈਂਬਰੀ ਭਰਤੀ ਕਮੇਟੀ ਵੀ ਉੱਥੇ ਮੌਜੂਦ ਸੀ, ਵੀ ਇਹਨਾਂ ਨੂੰ ਕਹੋ ਕਿ ਭਰਤੀ ਕਰਨ, ਭਰਤੀ ਕਰਨ ਤੋਂ ਬਾਅਦ ਡੈਲੀਗੇਟ ਬਣਾਏ ਜਾਣ, ਫਿਰ ਡੈਲੀਗੇਟ ਜੇ ਮੈਨੂੰ ਚੁਣਦੇ ਆ ਤਾਂ ਫਿਰ ਦੇਖਾਂਗੇ।
ਹੂੰ ਠੀਕ ਹੈ। ਹੂੰ
ਤਾਂ ਫਿਰ ਮੈਂ ਆਪਣੇ ਘਰ ਬਹਿ ਗਿਆ। ਹਾਂ, ਕਿਸੇ ਕਿਸੇ ਸਮਾਗਮ ਦੇ ਵਿੱਚ ਮੈਨੂੰ ਉਹਨਾਂ ਨੇ ਬੁਲਾਇਆ, ਮੈਂ ਉੱਥੇ ਜਾ ਕੇ ਬੋਲਿਆ, ਤੇ ਫਿਰ ਇਹਨਾਂ ਨੇ ਜਿਹੜੀ ਆ ਭਰਤੀ ਕੀਤੀ, ਫਿਰ ਡੈਲੀਗੇਟ ਚੁਣੇ।
ਹੂੰ
ਡੈਲੀਗੇਟ ਇਜਲਾਸ ਤੋਂ ਵੀ 3-4 ਦਿਨ ਪਹਿਲਾਂ ਮੈਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਪੋਸਟ ਪਾ ਕੇ ਫਿਰ ਜਵਾਬ ਦੇ ਦਿੱਤਾ ਕਿ ਮੈਂ ਇਸ ਖੇਤਰ 'ਚ ਨਹੀਂ ਆਉਣਾ ਹੈਗਾ।
ਹੂੰ
ਲੇਕਿਨ ਫਿਰ ਇਹਨਾਂ ਨੇ ਮੈਨੂੰ ਕਿਹਾ ਕਿ ਨਹੀਂ, ਅਸੀਂ ਤੁਹਾਨੂੰ ਚੂਜ਼ ਕਰਨਾ, ਤੇ ਮੈਂ ਇਹਨਾਂ ਦੇ ਅੱਗੇ ਸ਼ਰਤ ਰੱਖੀ ਕਿ ਮੇਰੀਆਂ 2-3 ਗੱਲਾਂ ਨੇ।
ਹੂੰ
ਪਹਿਲੀ ਗੱਲ ਤੇ ਇਹ ਹੈ ਕਿ ਮੈਂ ਸਰਬਸੰਮਤੀ ਨਾਲ ਬਣਨਾ ਹੈ, ਮੈਂ ਇਲੈਕਸ਼ਨ ਨਹੀਂ ਲੜਨੀ ਹੈ, ਪ੍ਰਧਾਨਗੀ ਦੀ ਇਲੈਕਸ਼ਨ ਵੀ ਨਹੀਂ ਲੜਨੀ।
ਹਾਂ, ਕਿ ਸਾਹਮਣੇ ਕੋਈ ਨਾ ਹੋਵੇ। ਠੀਕ ਹੈ।
ਜੇ ਇਜਲਾਸ ਦੇ ਵਿੱਚ ਇੱਕ ਵੀ ਕੈਂਡੀਡੇਟ ਉੱਠ ਕੇ ਕਹਿੰਦਾ ਕਿ ਮੈਨੂੰ giani harpreet singh ਜਿਹੜਾ ਮਨਜ਼ੂਰ ਨਹੀਂ, ਤੇ ਮੈਂ ਉਸੇ ਵੇਲੇ ਇਜਲਾਸ ਚੋਂ ਬਾਹਰ ਆ ਜਾਣਾ, ਮੈਂ ਉਹ ਇਲੈਕਸ਼ਨ ਨਹੀਂ ਲੜਨੀ ਹੈ।
ਹਾਂ, ਠੀਕ ਹੈ।
ਕਹਿੰਦੇ ਠੀਕ ਹੈ। ਦੂਜੀ ਗੱਲ ਇਹ ਹੈ ਕਿ ਮੈਂ ਕਿਹਾ ਜਿੰਨੇ ਤੁਸੀਂ ਲੋਕ ਬੈਠੇ ਹੋ, ਮੈਨੂੰ ਕੋਈ ਤਜਰਬਾ ਨਹੀਂ ਹੈ, ਤਾਂ ਤੁਸੀਂ ਲੋਕ ਮੇਰਾ ਸਾਥ ਦਿਓਗੇ। ਇਹ ਨਾ ਹੋਵੇ ਕਿ ਮੈਂ ਅੱਗੇ ਅੱਗੇ ਤੁਰਿਆ ਜਾਂਦਾ ਹੋਵਾਂ, ਪਿੱਛੇ ਮੈਂ ਮਗਰ ਦੇਖਾਂ ਤੇ ਮੇਰੇ ਮਗਰ ਕੋਈ ਵੀ ਦਿਖਾਈ ਨਾ ਦੇਵੇ।
ਹੂੰ
ਤੇ ਇਹ ਦੋ ਤਿੰਨ ਗੱਲਾਂ ਇਹਨਾਂ ਨੇ ਫਿਰ ਮੇਰੀਆਂ ਮੰਨੀਆਂ, ਤੇ ਫਿਰ ਇਜਲਾਸ ਹੋਇਆ। ਇਜਲਾਸ ਦੇ ਵਿੱਚ ਮੈਨੂੰ ਪ੍ਰਧਾਨ ਚੁਣ ਲਿਆ। ਤਿਆਰ ਸੀ ਤੇ ਨਹੀਂ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ।
ਤੁਸੀਂ ਇਕਜੁੱਟ ਨਹੀਂ ਰੱਖ ਪਾਏ ਪਾਰਟੀ ਨੂੰ? ਤੁਹਾਡੀ ਪਾਰਟੀ ਦੇ ਅੰਦਰ ਬਹੁਤ ਸਾਰੀਆਂ ਚਰਚਾਵਾਂ ਛਿੜੀਆਂ, ਮੈਂ ਉਸੇ ਪੁਆਇੰਟ ਦੇ ਉੱਤੇ ਆ ਰਿਹਾ। ਚਰਨਜੀਤ ਬਰਾੜ ਛੱਡ ਕੇ ਚਲੇ ਗਏ, ਬੀਜੇਪੀ ਦੇ ਵਿੱਚ ਚਲੇ ਗਏ, ਤੁਸੀਂ ਪਾਰਟੀ ਨੂੰ ਇਕਜੁੱਟ ਨਹੀਂ ਰੱਖ ਪਾਏ।
ਨਹੀਂ, ਪਾਰਟੀ ਇਕਜੁੱਟ ਹੀ ਹੈ। ਇਸ ਤਰ੍ਹਾਂ ਹੁੰਦਾ ਨਾ, ਅੱਜ ਕੱਲ੍ਹ ਕੀ ਅਸੀਂ ਦੇਖਦੇ ਹਾਂ ਸਮਾਜ ਦੇ ਵਿੱਚ ਕੁਝ ਪਰਿਵਾਰਾਂ ਦੇ ਬੱਚੇ ਵੀ ਹੁੰਦੇ ਆ ਜਿਹੜੇ ਮਾਂ-ਬਾਪ ਦੇ ਉਹ ਮੁਤਾਬਕ ਨਹੀਂ ਚੱਲਦੇ ਆ, ਤੇ ਨਾ ਹੀ ਮਾਂ-ਬਾਪ ਜਿਹੜੇ ਆ ਆਪਣੇ ਮੁਤਾਬਕ ਆਪਣੇ ਬੱਚਿਆਂ ਨੂੰ ਚਲਾ ਸਕਦੇ ਆ, ਕਿਉਂਕਿ ਅੱਜ ਕੱਲ੍ਹ ਹਾਲਾਤ ਹੀ ਇਸ ਤਰ੍ਹਾਂ ਦਾ ਆ ਗਿਆ।
ਹੂੰ
ਹਰ ਬੱਚਾ ਆਪਣੀ ਆਜ਼ਾਦੀ ਦੇ ਨਾਲ ਜਿਹੜੇ ਆ ਆਪਣੀ ਲਾਈਫ ਸਟਾਈਲ ਮੁਤਾਬਕ ਜ਼ਿੰਦਗੀ ਜਿਉਣ ਦੇ ਲਈ ਜਿਹੜਾ ਹੈ ਉਹ ਪੂਰੀ ਤਰ੍ਹਾਂ ਆਪਣੇ ਆਪ ਨੂੰ ਤਿਆਰ ਕਰੀ ਬੈਠਾ। ਤੇ ਫਿਰ ਕਿਸੇ ਵਿਅਕਤੀ ਨੂੰ ਜਿਹੜਾ ਹੈ ਤੁਸੀਂ ਕਿਸੇ ਵੀ ਢੰਗ ਦੇ ਨਾਲ ਜਿਹੜਾ ਹੈ ਉਹ ਮਜਬੂਰ ਨਹੀਂ ਕਰ ਸਕਦੇ।
ਹੂੰ
ਜੇ ਕਿਸੇ ਦੀ ਇੱਛਾ ਹੈ ਮੈਂ ਉੱਥੇ ਜਾਣਾ, ਇੱਥੇ ਜਾਣਾ, ਤੇ ਅਸੀਂ ਕਿਸੇ ਨੂੰ ਜ਼ਬਰੀ ਜਿਹੜਾ ਹੈ ਫੋਰਸ ਕਰਕੇ ਜਾਂ ਦਲੀਲਾਂ ਦੇ ਕੇ ਜਾਂ ਉਹਨੂੰ ਸਬਜ਼ ਬਾਗ ਦਿਖਾ ਕੇ ਜਾਂ ਉਹਨੂੰ ਕਿਸੇ ਅਹੁਦੇ ਦਾ ਲਾਲਚ ਦੇ ਕੇ ਅਸੀਂ ਆਪਣੇ ਨਾਲ ਜੋੜੀ ਰੱਖਣ ਦੇ ਲਈ ਜਿਹੜਾ ਹੈ ਉਹ ਮਜਬੂਰ ਨਹੀਂ ਕਰ ਸਕਦੇ।
ਹੂੰ ਜੀ। ਹੂੰ ਨਹੀਂ, ਮੈਂ ਇਹ ਜਾਣਨਾ ਚਾਹੁੰਦਾ, ਮਨਪ੍ਰੀਤ ਇਆਲੀ ਦੀ ਸਟੇਟਮੈਂਟ ਆਉਂਦੀ ਹੈ, News18 ਦੇ ਉੱਤੇ ਹੀ ਬੋਲੇ ਸੀ, ਹਾਲਾਂਕਿ ਬਾਅਦ ਦੇ ਵਿੱਚ ਉਹ ਪ੍ਰੈਸ ਕਾਨਫਰੰਸ ਤੁਹਾਡੇ ਨਾਲ ਵੀ ਆ ਗਏ, ਉੱਥੇ ਵੀ ਲੱਗਿਆ ਕਿ ਨਹੀਂ ਖੇਰੂ ਖੇਰੂ ਹੋ ਰਹੀ ਹੈ ਪਾਰਟੀ।
ਨਹੀਂ, ਉਹਨਾਂ ਨੇ ਤਾਂ
ਤੁਸੀਂ ਪ੍ਰਧਾਨਗੀ ਤੋਂ ਅਸਤੀਫੇ ਦੀ ਪੇਸ਼ਕਸ਼ ਕੀਤੀ?
ਹਾਂ, ਮੈਂ ਇਹਨਾਂ ਨੂੰ ਇਹ ਗੱਲ ਕਹੀ ਸੀ, ਮੈਂ ਤੁਹਾਨੂੰ ਕਿਹਾ ਸੀ ਕਿ ਤੁਸੀਂ ਮੇਰੇ ਸੱਜੇ ਖੱਬੇ ਹੋ ਕੇ ਚੱਲੋਗੇ, ਜੇ ਤੁਸੀਂ ਸੱਜੇ ਖੱਬੇ ਹੋ ਕੇ ਮੇਰੇ ਚੱਲਦੇ ਹੋ ਤੇ ਠੀਕ ਹੈ, ਜੇ ਤੁਸੀਂ ਨਹੀਂ ਮਤਲਬ ਇਸ ਤਰ੍ਹਾਂ ਚੱਲਣਾ ਤੇ ਫਿਰ ਤੁਸੀਂ ਆਪਣਾ ਕਿਸੇ ਪ੍ਰਧਾਨ ਲਾ ਸਕਦੇ ਹੋ। ਬਿਲਕੁਲ ਸਹੀ ਗੱਲ ਹੈ ਕਿ ਮੈਂ ਇਹਨਾਂ ਨੂੰ ਇਹ ਗੱਲ ਕਹੀ ਸੀ ਕਿ ਮੈਨੂੰ ਕੋਈ ਸ਼ੌਕ ਨਹੀਂ ਹੈ ਪ੍ਰਧਾਨਗੀ ਦਾ, ਜੇ ਤੁਸੀਂ ਨਹੀਂ ਇਸ ਤਰ੍ਹਾਂ ਮਤਲਬ ਆਪਾਂ ਪਿੰਡਾਂ ਦੇ ਵਿੱਚ ਪ੍ਰੋਗਰਾਮ ਨਹੀਂ ਬਣਾਉਣੇ ਜਾਂ ਪਬਲਿਕ ਦੇ ਵਿੱਚ ਆਪਾਂ ਜਾਣਾ ਨਹੀਂ ਹੈ, ਜਾਂ ਜਿਹੜੇ ਜਿਨ੍ਹਾਂ ਨੇ ਭਰਤੀ ਕੀਤੀ ਹੈ ਸਾਈਕਲਾਂ ਤੇ ਜਾ ਜਾ ਕੇ, ਤੁਰ ਤੁਰ ਕੇ ਲੇਡੀਜ਼ ਨੇ, ਜੇ ਅਸੀਂ ਉਹਨਾਂ ਦੀ ਬਾਂਹ ਨਹੀਂ ਫੜਨੀ ਹੈ, ਉਹਨਾਂ ਨੂੰ ਨਾਲ ਨਹੀਂ ਲੈਣਾ ਹੈ, ਤੇ ਫਿਰ ਤੁਸੀਂ ਆਪਣਾ ਕੋਈ ਪ੍ਰਧਾਨ ਜਿਹੜਾ ਉਹ ਲਾ ਸਕਦੇ ਹੋ।
ਹੂੰ
ਲੇਕਿਨ ਉਹਨਾਂ ਨੇ ਮੇਰੀ ਗੱਲ ਨੂੰ ਜਿਹੜਾ ਨਹੀਂ, ਮੈਂ ਇਹਨਾਂ ਨੂੰ ਕਿਹਾ ਸੀ ਕਿ ਤੁਹਾਨੂੰ ਤਜਰਬਾ ਹੈ, ਤੁਸੀਂ ਪ੍ਰੋਗਰਾਮ ਬਣਾਓ।
ਨਹੀਂ, ਫਿਰ ਕਿਹਦੀ ਜ਼ਿੰਮੇਵਾਰੀ ਹੈ ਗਿਆਨੀ ਜੀ, ਕਿਸ ਦੀ ਜ਼ਿੰਮੇਵਾਰੀ ਆ? ਮੈਂ ਉਹੀ ਕਹਿ ਰਿਹਾ, ਚਰਨਜੀਤ ਬਰਾੜ ਵੀ ਛੱਡ ਕੇ ਗਏ, ਉਹਨਾਂ ਨੇ ਸੇਮ ਗੱਲ ਬੋਲੀ, ਕਹਿੰਦੇ ਮੈਨੂੰ ਬਹੁਤ ਉਮੀਦ ਸੀ ਕਿ ਪਾਰਟੀ ਉਸ ਤਰੀਕੇ ਨਾਲ ਲੋਕਾਂ ਦੇ, ਪੰਜਾਬ ਦੇ ਮੁੱਦਿਆਂ ਨੂੰ ਚੁੱਕੇਗੀ, ਹੱਕ ਦੇ ਵਿੱਚ ਖੜੇਗੀ, ਨਹੀਂ ਖੜੀ। ਕਹਿੰਦੇ ਮੈਂ ਇੱਕ ਲੰਬੇ ਟਾਈਮ ਤੱਕ ਇੰਤਜ਼ਾਰ ਕਰਦਾ ਰਿਹਾ ਤੇ ਹੁਣ ਮੈਂ ਜਾ ਰਿਹਾ।
ਨਹੀਂ, ਮੈਂ
ਦੱਸੋ ਕਿਹੜੇ ਲੋਕਾਂ ਦੇ ਹੱਕ ਦੀ ਤੁਸੀਂ ਆਵਾਜ਼ ਚੁੱਕੀ?
ਤਾਂ ਜਿੰਨੇ ਵੀ ਕਿਤੇ ਜਿੰਨੇ ਮਸਲੇ ਹੋਏ ਆ, ਮੈਂ ਸਾਰੇ ਉੱਤੇ ਬੋਲਿਆ ਵੀ ਹੈ, ਸਾਰਿਆਂ ਦੇ ਬਾਰੇ ਲਿਖਿਆ ਵੀ ਹੈ, ਤੇ ਮੈਂ ਤਾਂ ਬੋਲਿਆ ਹੀ ਹਾਂ ਜੀ।
ਨਹੀਂ, ਇੱਕ ਇੰਡੀਵਿਜੂਅਲ ਹੁੰਦਾ, ਇੱਕ ਪਾਰਟੀ ਦੇ ਪੱਧਰ ਤੇ ਹੁੰਦਾ ਨਾ ਕਿ ਤੁਸੀਂ ਸਾਰੀ ਪਾਰਟੀ ਨੂੰ ਨਾਲ ਲੈ ਕੇ ਕੋਈ ਗਰਾਊਂਡ ਦੇ ਉੱਤੇ ਤੁਸੀਂ ਨਜ਼ਰ ਆਏ, ਤਾਂ ਉਹ ਕਿਹਾ ਜਾ ਰਿਹਾ ਕਿ ਤੁਸੀਂ ਨਜ਼ਰ ਨਹੀਂ ਆਏ।
ਨਹੀਂ,
ਤੁਸੀਂ ਤੋਂ ਭਾਵ ਹੈ ਕਿ ਅਕਾਲੀ ਦਲ ਪੁਨਰ ਸੁਰਜੀਤ।
ਮੈਂ ਪਹਿਲਾਂ ਹੀ ਕਿਹਾ ਕਿ ਮੈਂ ਸਾਡੀ ਲੀਡਰਸ਼ਿਪ ਜਿਹੜੀ ਹੈ ਇਹਨਾਂ ਨੂੰ ਕਿਹਾ ਹੈ ਕਿ ਤੁਹਾਨੂੰ ਤਜਰਬਾ ਹੈ, ਪੋਲੀਟੀਕਲ ਤਜਰਬਾ ਹੈ। ਹੁਣ ਜਿਵੇਂ ਚਰਨਜੀਤ ਸਿੰਘ ਹੈ, ਉਹਨੂੰ ਪੋਲੀਟੀਕਲ ਤਜਰਬਾ ਹੈ ਤੇ ਉਹ ਇੱਕ ਬਲੂਪ੍ਰਿੰਟ ਬਣਾ ਕੇ ਪਾਰਟੀ ਲੀਡਰ ਨੂੰ ਦਿੰਦੇ ਤੇ ਪ੍ਰੋਗਰਾਮ ਬਣਾਉਂਦੇ, ਮੈਂ ਕਰਦਾ ਜੀ।
ਤੁਹਾਨੂੰ ਸਾਥ ਨਹੀਂ ਮਿਲਿਆ ਬਾਕੀ ਲੀਡਰਾਂ ਦਾ।
ਮਤਲਬ ਜਿੰਨਾ ਮਿਲਣਾ ਚਾਹੀਦਾ ਸੀ ਤਾਂ ਜੇ ਮਿਲ ਜਾਂਦਾ ਤੇ ਮੈਨੂੰ ਲੱਗਦਾ ਕਿ ਅੱਜ ਹਾਲਤ ਕੁਝ ਹੋਰ ਹੋਣੀ ਸੀ।
ਮੌਜੂਦਾ ਸਥਿਤੀ ਪਾਰਟੀ ਦੀ ਕੀ ਦੇਖਦੇ ਹੋ?
ਬਹੁਤ ਵਧੀਆ ਹੈ ਮੌਜੂਦਾ, ਮਤਲਬ ਹੁਣ ਠੀਕ ਹੈ।
ਸਾਥ ਤੁਹਾਨੂੰ ਮਿਲ ਨਹੀਂ ਰਿਹਾ, ਮੌਜੂਦਾ ਸਥਿਤੀ ਵਧੀਆ, ਦੋਵੇਂ ਗੱਲਾਂ ਮੈਚ ਨਹੀਂ ਕਰਦੀਆਂ।
ਨਹੀਂ ਮਤਲਬ ਨਹੀਂ, ਪਤਾ ਗੱਲ ਕੀ ਹੈ ਜੀ, ਮੈਂ ਕਹਿੰਦਾ ਹੁਣ ਤੱਕ ਨਹੀਂ ਮਿਲਿਆ, ਲੇਕਿਨ ਹੁਣ ਇੱਕ ਹੋਪ ਜਿਹੜੀ ਹੈ ਸਾਰੇ ਲੀਡਰ ਨੇ ਜਿਹੜੀ ਹੈ ਉਹ ਦਿੱਤੀ ਹੈ ਕਿ ਹਾਂ ਅਸੀਂ ਹੁਣ ਤੁਰਨ ਲਈ ਤਿਆਰ ਹਾਂ।
ਤੁਸੀਂ ਅਕਾਲੀ ਦਲ ਜੋ ਮੌਜੂਦਾ ਸਮੇਂ 'ਚ ਜਿਨ੍ਹਾਂ ਦਾ ਚੋਣ ਨਿਸ਼ਾਨ ਤੱਕੜੀ ਹੈ, ਉਹਨਾਂ ਦੇ ਉੱਤੇ ਜੋ ਦਾਅਵਾ ਕੀਤਾ ਜਾ ਰਿਹਾ ਸੀ ਕਿ ਅਸੀਂ ਦਫ਼ਤਰ ਲੈ ਲਾਂਗੇ, ਸਾਡੇ ਵਾਲੇ ਪਾਸੇ ਹੋਏਗਾ, ਸਭ ਤੁਸੀਂ ਦਾਅਵੇ ਛੱਡਤੇ।
ਹਾਂ, ਉਹ ਦਾਅਵਾ ਅੱਜ ਵੀ ਕਾਇਮ ਹੈ। ਨਾ ਨਾ ਨਾ, ਕੋਈ ਨਹੀਂ ਛੱਡਿਆ ਜੀ।
ਤੁਸੀਂ ਅਲੱਗ ਰਜਿਸਟ੍ਰੇਸ਼ਨ ਕਰਵਾ ਰਹੇ ਹੋ ਤਾਂ ਦਾਅਵਾ ਤਾਂ ਖਤਮ ਹੋ ਗਿਆ ਨਾ ਫਿਰ।
ਇਹ ਜੀ ਅਕਾਲੀ ਦਲ ਦਾ ਇਤਿਹਾਸ ਹੈ। ਸੰਤ ਹਰਚੰਦ ਸਿੰਘ ਲੌਂਗੋਵਾਲ ਜਦੋਂ ਪ੍ਰਧਾਨ ਬਣੇ ਸੀ ਤੇ ਉਹਨਾਂ ਨੇ ਵੀ ਰਜਿਸਟ੍ਰੇਸ਼ਨ ਕਰਾ ਕੇ ਤੁਰੇ ਉਹ, ਤੇ ਫਿਰ ਸਾਰਾ ਕੁਝ ਹੀ ਪੁਰਾਣਾ ਜਿਹੜਾ ਸੀ ਉਹਨਾਂ ਕੋਲ ਆ ਗਿਆ।
ਜੀ। ਅਕਾਲੀ ਦਲ ਦੇ ਚੰਡੀਗੜ੍ਹ ਵਾਲੇ ਦਫ਼ਤਰ ਤੇ ਅੱਜ ਵੀ ਤੁਸੀਂ ਦਾਅਵਾ ਠੋਕਦੇ ਹੋ।
ਸੰਤ ਹਰਚੰਦ ਸਿੰਘ ਲੌਂਗੋਵਾਲ ਜੀ ਨੇ ਹੀ ਇਹ ਦਫ਼ਤਰ ਲੈ ਕੇ ਦਿੱਤਾ ਸੀ ਜੀ। ਇਹ ਦਫ਼ਤਰ ਉਹਨਾਂ ਵੇਲੇ ਦਾ ਬਣਾਇਆ ਹੋਇਆ, ਤੇ ਜਦੋਂ ਉਹ ਪ੍ਰਧਾਨ ਬਣੇ ਸੀ, ਉਹ ਮੇਰੇ ਵਾਲੀ ਪੋਜੀਸ਼ਨ 'ਚ ਬਣੇ ਸੀ, ਉਹ ਜਥੇਦਾਰ ਸੀ ਤਖਤ ਦਮਦਮਾ ਸਾਹਿਬ ਦੇ ਜੀ।
ਠੀਕ ਹੈ।
ਸੰਤ ਹਰਚੰਦ ਸਿੰਘ ਜੀ ਲੌਂਗੋਵਾਲ ਵੀ ਦਮਦਮਾ ਸਾਹਿਬ ਦੇ ਜਥੇਦਾਰ ਸੀ, ਤੇ ਜਿਸ ਪੋਜੀਸ਼ਨ 'ਚ, ਜਿਨ ਹਾਲਾਤ ਦੇ ਵਿੱਚ ਮੈਂ ਪ੍ਰੈਜ਼ੀਡੈਂਟ ਬਣਿਆ, ਸੇਮ ਉਸੇ ਹਾਲਾਤ ਦੇ ਵਿੱਚ ਉਹ ਪ੍ਰੈਜ਼ੀਡੈਂਟ ਬਣੇ ਸੀ। ਤੇ ਜਿਵੇਂ ਅੱਜ ਭਗੌੜਾ ਧੜਾ ਉਹਨਾਂ ਮੇਰੇ ਪੈਰਲਲ ਖੜਾ, ਤੇ ਠੀਕ ਉਹਨਾਂ ਦੇ ਪੈਰਲਲ ਵੀ ਇੱਕ ਧੜਾ ਖੜਾ ਸੀ। ਲੇਕਿਨ ਉਹ ਜਦੋਂ ਪਿੰਡਾਂ ਦੇ ਵਿੱਚ ਨਿਕਲੇ, ਲੋਕਾਂ ਨੇ ਉਹਨਾਂ ਦਾ ਸਾਥ ਦਿੱਤਾ, ਤੇ ਜਿਹੜਾ ਉਹ ਧੜਾ ਉਹਨਾਂ ਤੋਂ ਵੱਖਰਾ ਹੋ ਕੇ ਖੜਾ ਸੀਗਾ, ਉਹਨੇ ਫਿਰ ਉਹਨਾਂ ਅੱਗੇ ਸਰੈਂਡਰ ਕਰਤਾ ਸੀ।